ਬਈ ਸਾਰੇ। ਹਾਂ, ਬਹਿ ਜਾਓ ਭਾਈ ਮੱਥਾ ਟੇਕ ਕੇ।
ਮੱਥਾ ਟੇਕ ਕੇ ਬਹਿ ਜਾਓ ਭਾਈ। ਫਿਰ ਭੈਣ ਮਰੀ ਦੇ ਘਰ ਦੀ ਬਾਬਤ ਕਣ ਹੋਵੇ, ਬੱਚੇ ਦਾ ਰੌਲਾ ਪੈਂਦਾ ਹੋਵੇ, ਬੱਚੇ ਦਾ ਰੌਲਾ ਪੈਂਦਾ ਹੋਵੇ, ਘਰ ਬਾਰੇ ਪੁੱਛਣਾ ਹੋਵੇ, ਬੱਚਾ ਹੈ ਨਹੀਂ ਉਹਨਾਂ ਕੋਲੇ।
ਘਰ ਬਾਰੇ ਭਾਈ ਕਿਸੇ ਨੇ ਹੋਰ ਪੁੱਛਣਾ ਹੋਵੇ, ਬੱਚੇ ਦੇ ਵਿੱਚ ਵੇਰਵਾ ਪੈਂਦਾ ਹੋਵੇ, ਜੇ ਕੋਈ ਹੈ ਤਾਂ ਸਵਾਲ ਲੈ ਸਕਦੇ ਹੋ। ਤੁਸੀਂ ਆ ਭਾਈ? ਲੈ ਤੁਹਾਡੇ ਆ ਮਾਤਾ? ਹਾਂ ਭਾਈ, ਨੀਵੀਂ ਜਾ ਕੇ ਬਾਬੇ ਨੂੰ ਤਾਂ ਦੱਸੋ ਵੀ ਹੈ ਤੁਹਾਡੇ ਹੀ ਹੈ। ਕਈ ਵਾਰੀ ਉਹੀ ਖੜੇ ਹੁੰਦੇ, ਬਾਬਾ ਤੈਨਾਤ ਹੋ ਜਾਂਦਾ ਵੀ ਆ ਗਏ, ਅਗਲਾ ਪਾਸਾ ਹੀ ਵਟ ਗਿਆ, ਉਹਨੂੰ ਲੰਘ ਜਾਂਦਾ।
ਹਾਂ ਬਾਈ, ਕਈ ਬਾਬਾ।
ਖੇਡ ਕਾਲਿਆਂ ਨਾਗਾਂ ਵੇ ਪਰ ਖੇਡੀ ਫਨ ਖਲਾਰ ਕੇ, ਅੱਗ ਉੱਤੇ ਆ ਗਿਆ ਬਜ਼ੁਰਗਾ, ਮੈਂ ਗਿਆ ਕੰਜ ਉਤਾਰ ਕੇ। ਖੇਡ ਲੈ ਕਾਲਿਆਂ ਨਾਗਾਂ ਵੇ ਪਰ ਖੇਡੀ ਫਨ ਖਲਾਰ ਕੇ, ਖੇਡ ਲੈ ਕਾਲਿਆਂ ਨਾਗਾਂ ਵੇ ਪਰ ਖੇਡੀ ਫਨ ਖਲਾਰ ਕੇ, ਖੇਡ ਲੈ ਉਹ ਸੇਖੂ ਵਾਲਿਆ ਵੇ ਪਰ ਖੇਡੀ ਫਨ ਖਲਾਰ ਕੇ।
ਭੈਣ ਮੇਰੀਏ, ਘਰ ਦੇ ਵਿੱਚ ਦਿੱਕਤ ਪਰੇਸ਼ਾਨੀ ਰਹਿੰਦੀ ਆ, ਹੈ ਬਾਈ, ਹੁੰਦੀ ਐ। ਕੰਮ ਧੰਦਾ ਤੇਰਾ ਚੱਲਦਾ ਚੱਲਦਾ ਰੁਕਾਵਟ ਪੈ ਜਾਂਦੀ ਆ।
ਤੁਹਾਨੂੰ
ਹੈਂ, ਪਹਿਲਾਂ ਬੋਝ ਪੈਂਦੀ ਸੀ, ਹੁਣ ਕੁਝ ਦਿਨ ਹੋਏ ਆ ਸੱਟਾ। ਹੈਂ, ਮਾਲਕ ਦੇ ਦਰਬਾਰ ਤੇ ਆਏ ਸੀ, ਰੱਖ ਥਾ ਗੱਲ ਗਈ ਸੀ। ਹੈਂ, ਦੋ ਚਾਰ ਗੱਲਾਂ ਕੀਤੀਆਂ ਸੀਗੀਆਂ। ਹੈਂ, ਇਹ ਗੱਲ ਹੋਈ ਸੀ, ਬਾਕੀ ਗੱਲ ਆਪਾਂ ਜ਼ਬਾਨ 'ਚ ਵੇਖਾਂਗੇ ਕੀ ਗੱਲ ਆ, ਕੀ ਬਾਤ ਆ। ਆਹੀ ਗੱਲ ਹੋਈ ਸੀ ਆਪਣੀ। ਕਹਿ ਬਾਬਾ।
ਇੱਕ ਦੋ ਤਿੰਨ ਚਾਰ, ਚੱਕ ਚੱਕ ਚੱਕ।
ਐ ਇਲਮ ਉਲਮ ਸਭ ਧੋਖਾ ਹੈ, ਫਿਰ ਕਾਤੋਂ ਇਲਮ ਕਮਾਉਂਦੇ ਨੇ? ਜਦੋਂ ਪਤਾ ਕਿਸੇ ਦਾ ਨਹੀਂ ਹੋਣਾ, ਫਿਰ ਕਾਤੋਂ ਮੁੰਦਰਾਂ ਪਾਉਂਦੇ ਨੇ? ਐ ਇਲਮ ਉਲਮ ਸਭ ਧੋਖਾ ਹੈ, ਫਿਰ ਕਾਤੋਂ ਇਲਮ ਕਮਾਉਂਦੇ ਨੇ? ਜਦੋਂ ਪਤਾ ਕਿਸੇ ਦਾ ਨਹੀਂ ਹੋਣਾ, ਫਿਰ ਕਾਤੋਂ ਮੁੰਦਰਾਂ ਪਾਉਂਦੇ ਨੇ?
ਆ ਭੈਣ ਮੇਰੀ, ਇਹ ਸੱਚ ਨੂੰ ਸੱਚ ਤੇ ਹਾਂ ਨੂੰ ਹਾਂ ਕਿਹੋ ਜੇ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ, ਡਰ ਦਬਾ ਤੁਹਾਡੇ ਦੋਨਾਂ ਚੋਂ ਕਿਹਨੂੰ ਲੱਗਦਾ ਤੇ ਕਿਹਨੂੰ ਪੈਂਦਾ ਦਬਾ? ਭੈਣੇ ਤੈਨੂੰ ਪੈਂਦਾ ਹੈ? ਸੁੱਤੀ ਪਈ ਡਰ ਕੇ ਉੱਠ ਖੜਦੀ ਐ, ਐਵੇਂ ਗੱਲ ਐ? ਇੱਕ ਵੱਖੀ ਚ ਲੱਤ ਤੇ ਦਰਦ ਉੱਠਦਾ ਤੇਰੇ ਹੁੰਦਾ? ਭੈਣ ਮੇਰੀ ਇਹ ਇੱਕ ਬੁੜੀ ਦੱਸੋ, ਤੁਹਾਡੇ ਦੋਨਾਂ ਚੋਂ ਕਿਹਨੂੰ ਦਿਖਾਈ ਦਿੰਦੀ ਸੀ? ਹੈ ਤੇਰੇ ਨਾਲ ਹੁੰਦੀ ਸੀ ਭੈਣੇ ਗੱਲ, ਦਿਖਾਈ ਦਿੰਦੀ ਸੀ? ਹੈ ਇੱਕ ਦੋ ਤਿੰਨ। ਇੱਕ ਮੈਨੂੰ ਇੱਕ ਗੱਲ ਦੱਸੀ, ਇਹ ਬੁੜੀ ਕੋਈ ਛੋਡੇ ਪਰਿਵਾਰਾਂ ਚ ਮੁੱਕੀ ਆ ਇਹ? ਬੋਲ ਕੇ ਦੱਸੋ। ਮਾਸੀ ਇਹ ਤੇਰੀ ਤੁਹਾਡੇ ਪਰਿਵਾਰ ਘਰਾਂ ਚੋਂ ਹੀ ਆ, ਮੁੱਕੀ ਹੋਈ ਆ? ਕਹ ਬਾਬਾ।
One two three four ਜਿਹੜੇ। ਐ ਇਲਮ ਉਲਮ ਸਭ ਧੋਖਾ ਹੈ, ਫਿਰ ਕਾਤੋਂ ਇਲਮ ਕਮਾਉਂਦੇ ਨੇ? ਜਦੋਂ ਪਤਾ ਕਿਸੇ ਦਾ ਨਹੀਂ ਹੋਣਾ, ਫਿਰ ਕਾਤੋਂ ਮੁੰਦਰਾਂ ਪਾਉਂਦੇ ਨੇ? ਛਿਲੇ ਕਡਦੇ ਮਸਾਣਾ ਵਿੱਚ ਬਹਿ ਕੇ, ਛਿਲੇ ਕਡਦੇ ਮਸਾਣਾ ਵਿੱਚ ਬਹਿ ਕੇ, ਜਿਨ੍ਹਾਂ ਨੇ ਕਾਲਾ ਇਲਮ ਛੇੜਿਆ ਨੀ ਜਿੰਦ ਮੇਰੀਏ, ਓ ਜਿੰਦ ਮੇਰੀਏ, ਜਿੰਦ ਮੇਰੀਏ, ਨੀ ਜਿੰਦ ਮੇਰੀਏ, ਨੀ ਜਿੰਦ ਮੇਰੀ।
ਅੱਛਾ ਭੈਣੇ, ਕੱਲੀ ਬਹਿ ਬਹਿ ਰੋਨੀ ਆ ਤੂੰ, ਰੋਨੀ ਆ ਭੈਣੇ ਮੇਰੀਏ? ਇੱਕ ਦੋ ਤਿੰਨ। ਬੱਚਾ ਜਿਵੇਂ ਕਹਦੀ ਖਰਾਬ ਹੋ ਜਾਣਾ, ਬੱਚਾ ਪੇਟ ਦੇ ਅੰਦਰ ਹੀ ਮੁੱਕ ਜਾਣਾ, ਐਂ ਗੱਲ ਕਹਾਣੀ ਬਣ ਜਾਂਦੀ ਹੈ ਭੈਣ ਮੇਰੀ। ਹੈਂ ਇੱਕ ਗੱਲ ਦੱਸੀ, ਜਦੋਂ ਇਹ ਬੁੜੀ ਦਿਖਾਈ ਦਿੰਦੀ ਆ ਉਸ ਤੋਂ ਬਾਅਦ ਬਣਦੀ ਆ ਹੈਂ? ਮਤਲਬ ਜਦੋਂ ਬੁੜੀ ਦਿਖਾਈ ਦਿੰਦੀ ਆ ਉਸ ਦਿਨ ਤੇਰਾ ਸਰੀਰ ਤਕਲੀਫ ਦੇ ਵਿੱਚ ਆਉਂਦਾ।
ਤਕਲੀਫ ਹਮੇਸ਼ਾ ਹੀ ਹੁੰਦੀ ਹੈ ਭਾਈ ਓਏ, ਪਰ ਜਦੋਂ ਬੁੜੀ ਦਿਖਾਈ ਦੇ ਦਿੰਦੀ ਆ ਉਦੋਂ ਤੇਰੇ ਨਾਲ ਦਿੱਕਤ ਕਹਾਣੀ ਇਹੋ ਜਿਹੀ ਬਣ ਜਾਂਦੀ ਆ, ਬੁੜੀ ਬੱਚਾ ਦੇ ਕੇ ਤੇ ਖੋਹ ਲੈਂਦੀ ਹੈ ਤੇਰੇ ਕੋਲੋਂ, ਐਂ ਕਰਦੀ ਆ। ਕਹਿ ਬਾਬਾ।
One, two, three, four, ਚੱਕ। ਹੱਥ ਜੋੜ ਕੇ ਮੈਂ ਵਾਸ ਚ ਪਾਵਦਾ ਵੇ ਕਦੋਂ ਕਰੇ ਹੇਰਾ ਫੇਰੀਆਂ, ਵਾਜਾਂ ਮਾਰਦੀ ਰੋਜ਼ ਤੇ ਤੇਰੇ ਖੜ ਕੇ ਵੇ ਕਿਹੜੀ ਗੱਲੋਂ ਲਾਵੇਂ ਦੇਰੀਆਂ, ਵਾਜਾਂ ਮਾਰਦੀ ਰੋਜ਼ ਤੇ ਤੇਰੇ ਖੜ ਕੇ ਵੇ ਕਿਹੜੀ ਗੱਲੋਂ ਲਾਵੇਂ ਦੇਰੀਆਂ, ਵਾਜਾਂ ਮਾਰਦੀ ਰੋਜ਼ ਤੇ ਤੇਰੇ ਖੜ ਕੇ ਵੇ ਕਿਹੜੀ ਗੱਲੋਂ ਲਾਵੇਂ ਦੇਰੀਆਂ।
ਇੱਕ ਗੱਲ ਦੱਸਿਓ ਮੈਨੂੰ, ਬਾਬੇ ਦਾ ਕੋਈ ਜਾਗਰਣ ਦੀਵਾਨ ਕਰਾਇਆ ਸੀਗਾ? ਪਾਠ ਦੋ ਕਰਵਾਏ ਆ, ਇੱਕ ਜਿਹੜਾ ਲਾਸਟਲਾ ਕਰਵਾਇਆ, ਉਸ ਤੋਂ ਬਾਅਦ ਤੁਹਾਡੇ ਘਰ ਦਾ ਸਰਕਲ ਉਵੇਂ ਹੀ ਆ। ਹੈਂ, ਜਿਹੜੀ ਤੇਰੀ ਘਰ ਵਾਲੀ ਨੂੰ ਦਿੱਕਤ ਆ ਉਹ ਉਵੇਂ ਹੀ ਬਣਦੀ ਆ। ਸੁੱਖ ਸ਼ਾਂਤੀ ਲਈ ਕਰਵਾਇਆ ਸੀ ਪਰ ਸਿਸਟਮ ਉਵੇਂ ਹੀ ਆ। ਹੈਂ, ਜਿਹੜੀ ਦਿੱਕਤ ਆ ਉਹ ਜੜ ਚੋਂ ਖਤਮ ਨਹੀਂ ਹੋਈ, ਨਹੀਂ ਹੋਈ। ਉਹ ਜੜ ਹੈਗੀ ਆ ਉਹ ਬੁੜੀ ਜਿਹੜੀ ਬੱਚਾ ਖਰਾਬ ਕਰਦੀ ਆ। ਠੀਕ ਹੈ, ਆਉਂਦਾ ਰੌਲਾ ਘਰ ਦੇ ਵਿੱਚ। ਠੀਕ ਹੈ, ਕੋਈ ਵੀ ਗੁਰੂ ਪੀਰ ਸਾਈਂ ਆਇਆ ਕਰੇ, ਜੋਤ ਬੱਤੀ ਕਰ ਗਿਆ, ਬਹੁਤ ਵੱਡੀ ਗੱਲ ਆ, ਚੰਗੀ ਗੱਲ ਆ, ਕਰਕੇ ਗਿਆ, ਪਰ ਜਿਹੜੀ ਜੜ ਤੋਂ ਚੀਜ਼ ਆ ਉਹ ਢਾਲਾਂ ਦੇ ਉਤਾਰ ਕੇ ਕਰਨੀ ਪੈਂਦੀ ਹੈ। ਠੀਕ ਹੈ, ਉਹ ਚੀਜ਼ ਦੀ ਦਿੱਕਤ ਪਈ ਹੋਈ ਆ ਭੈਣ ਨੂੰ। ਠੀਕ ਹੈ, ਆ ਗੱਲ ਆ, ਆ ਬਾਤ ਆ, ਬਾਕੀ ਤੇਰਾ ਕੰਮ ਕਾਰ ਚੱਲੀ ਜਾਂਦਾ ਹੈ, ਸੁੱਖ ਸ਼ਾਂਤੀ ਹੈ, ਬਾਕੀ ਬਾਕੀ ਇਹ ਦਿੱਕਤ ਹੁੰਦੀ ਹੈ ਘਰ ਦੇ ਵਿੱਚ। ਠੀਕ ਹੈ, ਇੱਕ ਮੁੰਡਾ ਹੋਰ ਨੌਜਵਾਨ ਹੈ, ਇਹ ਵੀ ਤੁਹਾਡੇ ਪਰਿਵਾਰਾਂ ਚੋਂ ਨੌਜਵਾਨ ਮੁੰਡਾ ਗਿਆ ਇੱਕ, ਕੌਣ ਹੈ? ਚਾਚਾ ਲੱਗਦਾ ਸੀ ਤੇਰਾ? ਕਹਿ ਬਾਬਾ।
ਓ ਮਸਾਣੀ ਨੇ ਮਸਾਨ ਕੀਲ ਤੇ, ਹੋ ਕਿੱਲੇ ਮੈਂ ਕਾ ਖੇਡਦੀ ਖਡਾ ਕੇ ਮਸਾਣੀ ਨੇ ਮਸਾਨ ਕੀਲਦਾ।
ਨਾਲ ਲਿਆ ਪਰੇਤਾਂ ਦੀ ਜੋੜੀ, ਉਹ ਫਿਰਦੀ ਖੇਡ ਖਡਾਉਂਦੀ।
ਇਹਦੀ ਵੀ ਘਰ ਦੇ ਵਿੱਚ ਥੋੜੀ ਜਿਹੀ ਦਿੱਕਤ ਬਣ ਜਾਂਦੀ ਆ, ਠੀਕ ਹੈ? ਇਹ ਆਪਦਾ ਸੈੱਟ ਕਰਾ ਲਓ, ਜੈ ਜੈਕਾਰ ਬੇੜੇ ਪਾਰ ਆ ਤੁਹਾਡੇ, ਠੀਕ ਹੈ? ਲਈਏ ਬਾਬੇ ਦਾ ਆਰਡਰ, ਪਾਈਏ ਫਲ ਬਾਬੇ ਆ ਕਈ ਲੱਖਾਂ ਦੇ ਦਾਤਾ ਕੀ ਕਹਿੰਦਾ।
ਰੱਖੋ ਆਰਡਰ ਤੇ ਗਾਡਰ ਸਾਰੰਗ ਪਾੜੀ ਪਾੜੀ ਕਰ ਪਾੜੀ। ਆਉ ਮੇਰੇ ਲਾਲਾਂ ਵਾਲਿਆ, ਉਹ ਪਰੇ ਹੋ ਜਾ ਬਾਪੂ। ਆਉ ਮੇਰੇ ਲਾਲਾਂ ਵਾਲਿਆ ਪੀਰਾ ਵੇ ਤੂੰ ਬਦਲ ਦੇਵੇਂ ਤਕਦੀਰਾਂ ਵੇ, ਤੂੰ ਬਦਲ ਦੇਵੇਂ ਤਕਦੀਰਾਂ ਵੇ, ਸੱਚੀ ਕੁਝ ਕਰ ਜੂਗੀ। ਜੇ ਨਾ ਬੜਿਆ ਮੇਰੇ ਪੀਰਾ ਵੇ ਤਾਂ ਨੀ ਰੋ ਰੋ ਮਰ ਜੂਗੀ। ਅਮਰ ਲਾਲਾਂ ਵਾਲਿਆ ਪੀਰਾ ਵੇ ਤੂੰ ਬਦਲ ਦੇਵੇਂ ਤਕਦੀਰਾਂ ਵੇ, ਮੇਰੇ ਲਾਲਾਂ ਵਾਲਿਆ ਪੀਰਾ ਵੇ ਤੂੰ ਬਦਲ ਦੇਵੇਂ ਤਕਦੀਰਾਂ ਵੇ, ਤੂੰ ਬਦਲ ਦੇਵੇਂ ਤਕਦੀਰਾਂ ਵੇ, ਤੂੰ ਬਦਲ ਦੇਵੇਂ ਤਕਦੀਰਾਂ ਵੇ, ਸੱਚੀ ਕੁਝ ਕਰ ਜੂਗੀ। ਜੇ ਨਾ ਬੜਿਆ ਮੇਰੇ ਪੀਰਾ ਵੇ ਤਾਂ ਨੀ ਰੋ ਰੋ ਮਰ ਜੂਗੀ। ਜੇ ਨਾ ਬੜਿਆ ਮੇਰੇ ਪੀਰਾ ਵੇ ਤਾਂ ਨੀ ਰੋ ਰੋ ਮਰ ਜੂਗੀ। ਜੇ ਨਾ ਬੜਿਆ ਮੇਰੇ ਪੀਰਾ ਵੇ ਤਾਂ ਨੀ ਰੋ ਰੋ ਮਰ ਜੂਗੀ। ਓ ਓ ਸੱਸ ਸਹੁਰਾ ਮੈਨੂੰ ਤਾਨੇ ਮਾਰੇ, ਉਹ ਪਤੀ ਕਰੇ ਕੁੱਟ ਮਾਰ ਵੇ, ਮਿੰਤਾਂ ਤਰਲੇ ਕਰਦਾ ਮਰ ਜੂ ਦਾਦੇ ਵਾਲਾ ਬਲਕਾਰ ਵੇ।
ਉਹ ਸੱਸ ਸਹੁਰਾ ਮੈਨੂੰ ਤਾਨੇ ਮਾਰੇ, ਉਹ ਪਤੀ ਕਰੇ ਕੁੱਟ ਮਾਰ ਵੇ। ਅੰਮ੍ਰਿਤ ਤਰਲੇ ਕਰਦਾ ਮਰ ਜੂ ਦੋਦੇ ਵਾਲਾ ਬਲਕਾਰ ਵੇ। ਮੈਂ ਤਰ ਤੇਰੇ ਦੀ ਗੋਲੀ ਵੇ, ਮੈਨੂੰ ਲੋਕ ਮਾਰਦੇ ਬੋਲੇ ਦਰ ਦਰ।
ਜਾ ਭੈਣ ਮੇਰੀਏ, ਨਿਯਮ ਸਿਦਕ ਤੇ ਭਰੋਸੇ ਤੇ ਵਿਸ਼ਵਾਸ ਤੇ ਚੱਲੋ ਜੇ। ਮਾਲਕ ਕੀ ਕਹਿੰਦਾ? ਮੁੰਡਾ ਦੇਣਾ ਕੁੜੀ ਦੇਣੀ ਉਹ ਮਾਲਕ ਨੂੰ ਪਤਾ, ਪਰ ਕੁੱਖ ਤੇਰੀ ਹਰੀ ਹੋ ਜੂ। ਠੀਕ ਆ ਭੈਣ ਮੇਰੀਏ, ਇਹਦਾ ਛੋਟਾ ਜਿਹਾ ਉਪਾਅ ਕਰਾ ਲਿਓ, ਠੀਕ ਹੈ, ਤੇ ਕੁੱਖ ਤੇਰੀ ਹਰੀ ਹੋ ਜੂ। ਠੀਕ ਹੈ, ਅੱਜ ਦੀ ਚੌਂਕੀ ਹਾਜ਼ਰੀ ਦੀਵਾਨ ਤੁਹਾਡਾ ਮਨਜ਼ੂਰ ਆ। ਠੀਕ ਆ ਭਾਈ ਓਏ, ਮੱਥਾ ਟੇਕ ਕੇ ਬਹਿ ਜਾਓ, ਜੈ ਜੈਕਾਰ ਬੇੜੇ ਪਾਰ ਆ। ਠੀਕ ਆ ਮਾਈ, ਆਈ ਗੱਲ ਸੀਗੀ ਮਾਈ, ਕਹਿ ਬਾਬਾ ਜੀ।
ਹੁਕਮ।